ਕਿਹੜੇ-ਕਿਹੜੇ ਦੱਸੋ ਆਹ ਮੁੰਡਾ ਜੀ ਕਿਹੜਾ ਵੀਡੀਓ ਸੀ ਇਹ ਵੀ ਉਹ ਤੁਹਾਨੂੰ ਬੱਲੇ ਬੱਲੇ ਕੱਟੀ ਗਿਆ ਨਾ ਉਹ ਜਿਹੜਾ ਫੇਸਬੁੱਕ ਤੇ ਵੀਡੀਓ ਪਾਣੀ ਸੀ ਉਹ ਕਿੱਥੇ ਹੈ ਕਿਹੜਾ ਪਤਾ ਨਹੀਂ ਨਾਂ ਕਰਿਆ ਨੂੰ ਦੱਸੋ ਫੇਸਬੁੱਕ ਤੇ ਵੀਡੀਓ ਕਿਤੇ ਪਾਣੀ ਸੀ ਔਰ ਔਰ ਇੱਕ ਹੋਰ ਮੁੰਡਾ ਸੀ ਔਰ ਕੋਡੇ ਨਾਲ ਆਹ ਕਿੱਥੇ ਹੈ ਮੁੰਡਾ ਜਿਹੜਾ ਮੈਨੂੰ ਕਹਿੰਦਾ ਤੁਹਾਨੂੰ ਮੇਰਾ ਸੈਂਸਰ ਕੁਝ ਸਮਝ ਨਹੀਂ ਆਉਂਦਾ ਉਹ ਮੁੰਡਾ ਕਿੱਥੇ ਹੈ ਤੁਸੀਂ ਇਹਨਾਂ ਦੇ ਨਾਲ बावनी आप देखो देखो कीड़े कीमतें अच्छी तरह से देखो कह रहे हो की एक बार देखो कह रहे हो की एक बार कीड़े कीमतें कितनी होती हैं कीड़े कीमतें इस बार तुझसे मिलूं ये प्राइवेट हॉस्पिटल है मैं तो ये नहीं ये नहीं ये नहीं जिधर उधर मैं कह रही हूँ कि आपने फेसबुक पे सारा सारा पेहचान लेक करके कर मेरी बात मैं नो क्या रोड की रोड है ये थोड़ा ट्रीटमेंट देता है मेरे को ही ट्रीटमेंट तो किसी में है ये प्राइवेट हॉस्पिटल है पर हमको की करना है सॉरी मेरे को लगे जाने मेरे ਨਾਲ ये मेरे को भी स्टाफ जी पे नहीं लगता नंबर है केला सेटर का मैसेज है ना गाता संचार है गाता कुछ नहीं है 58 का कुजरी कर दे इसमें कहीं कुछ दिन रहो मैच वेट कर दे करना बदलिए और लाएंगे ये इसी मैसेज का है है गाता संचार है गाता कुछ नहीं है 58 का कुजरी कर दे इसमें कहीं कुछ दिन रहो मैच वेट कर दे करना बदलिए और लाएंगे ये इसी मैसेज का है है ਉਹਨਾਂ ਨੇ ਸਾਡ ਨੂੰ ਜਵਾਬ ਦਿੱਤਾ ਕਿ ਇਹਦਾ ਲਾਜ਼ਮੀ ਕਰਨਾ ਜੇਟ ਕਹਿੰਦੇ ਬੰਦ ਕਰਤਾ ਕੁਝ ਕਰ ਨਹੀਂ ਸਕਦੇ ਕਿ ਐਮਟੀ ਫਕੀ ਵੀ ਉਹਨਾਂ ਨੇ ਬਾਅਦ ਚ ਕੀਤੀ ਹੈ ਗੱਲਬਾਤ ਕਰਨ ਤੋਂ ਬਾਅਦ ਸਾਡ ਇਹਨਾਂ ਨਿਕਲੇਗਾ ਜੀ ਮੈਡਮ ਹਮ ਕੀ ਕਰਨ ਹੋ ਜੇ ਨੇ ਬੋਲਦੇ ਜੀ ਉਹਨਾਂ ਕੋਲ ਮਰਦਾ ਕੋਈ ਮੈਂ ਅੱਜ ਐਮਰਜੈਂਸੀ ਸਿਵਲ ਹਸਪੀਟਲ ਮੋਗਾ ਵਿੱਚ बतौर ਐਮਓ ਕੋਆਰਸਰ ਸੀ ਤੇ अराउंड ਸਾਢੇ 3-4 ਵਜੇ ਚਾਰ ਮੁੰਡੇ ਜਿਹੜੇ ਕਿ ਲੜਾਈ ਝਗੜਾ ਕਰਕੇ ਐਮਐਲਸੀ ਦਾ ਪਰਚਾ ਕਟਵਾਣ ਆਏ ਸੀ ਅਸੀਂ ਉਹਨਾਂ ਦੇ ਫਰਸਟ ایڈ ਕਰਕੇ ਉਹਨਾਂ ਦੇ ਸੂਚਰਿੰਗ ਕਰਕੇ ਅਸੀਂ ਉਹਨਾਂ ਦਾ ਜਦ ਉਹਨਾਂ ਨੂੰ ਪਰਚਾ ਕੱਟਣ ਲਈ ਬੁਲਾਇਆ ਤੇ ਉਹਨਾਂ ਨੂੰ ਜਦ ਮੈਂ ਫੀਸ ਜਮ੍ਹਾਂ ਕਰਾਉਣ ਲਈ ਗਿਆ ਤੇ ਉਹਨਾਂ ਦੇ ਨਾਲ ਦੀਆਂ ਨੇ ਰੋਲਾ ਪਾ ਲੈ ਕਿ ਸਾਨੂੰ ਪੈਸੇ ਜਮ੍ਹਾਂ ਕਰਾ ਦਿੱਤੇ ਨੇ ਮੈਂ 3-4 ਵਾਰ ਉਹਨਾਂ ਨੂੰ ਕਿਹਾ ਕਿ ਤੁਸੀਂ ਕੋਈ ਪੈਸੇ ਜਮਾ ਨਹੀਂ ਕਰਾਏ ਉਹਨਾਂ ਨੇ ਮਿਲ ਕੇ ਦਬਾ ਪਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਸਾਰੇ ਜਣੇ ਬਾਹਰ ਚੱਲ ਜਿਓ ਫਿਰ ਸੀਸੀਟੀਵੀ ਫੁਟੇਜ ਦੇ ਵਿੱਚ ਪਾਇਆ ਕਿ ਕਿ ਉਹਨਾਂ ਨੇ ਕੋਈ ਪੈਸੇ ਜਮਾ ਨਹੀਂ ਕਰਾਏ ਬਸ ਸਰ ਇਹ ਹੀ ਹੈ ਕਿ ਉਹ ਮੇਰੇ ਤੇ ਭਾਰੀ ਹੋਣਾ ਚਾਹੁੰਦੇ ਸੀ ਤੇ ਸਰ ਉਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਫੇਸਬੁਕ ਤੇ ਪੇਜਿਸ ਚੱਲਦੇ ਨੇ ਅਸੀਂ ਤੁਹਾਡੀਆਂ ਵੀਡੀਓਜ਼ ਬਣਾਵਾਂਗੇ ਤੁਹਾਨੂੰ ਅਸੀਂ ਵਾਇਰਲ ਕਰਾਂਗੇ ਤੁਹਾਨੂੰ ਅਸੀਂ ਦੇਖ ਲਾਂਗੇ ਜੀ ਕਾਰਨ ਸਿਰਫ ਪੈਸੇ ਲੈਣ ਕਰਕੇ ਵਾਇਰਲ ਕਰਨ ਦੀ ਗੱਲ ਕੀਤੀ ਉਹਨਾਂ ਨੇ ਹਾਂਜੀ ਸਰ ਕੀ ਮੰਗ ਕਰ ਰਹੇ ਸੀ ਸਰ ਮੇਰੀ ਤਾਂ ਇਹ ਹੀ ਮੰਗ ਹੈ ਕਿ ਬੀਇੰਗ ਅ ਫ ਵੀਡੀਓਜ਼ ਬਣਾਵਾਂਗੇ ਸਰ ਪਹਿਲੀ ਕੱਲ ਤਾਂ ਕਿਸੇ ਦੀ ਵੀਡੀਓ ਬਣਾਉਣਾ ਇਜ਼ ਨਾਟ ਲੀਗਲ ਬੁਜੀ ਕੱਲ ਡਾਕਟਰ ਆਨ ਡਿਊਟੀ ਨਾਲ ਤੁਸੀਂ ਇਦਾਂ ਦੀ ਬਦਤਮੀਜ਼ੀ ਕਰ ਰਹੇ ਉਹਨਾਂ ਨੂੰ ਡਰਾ ਰਹੇ ਹੋ ਉਹਨੂੰ ਧਮਕਾ ਰਹੇ ਹੋ ਤੇ ਸਰ ਜੇ ਮੈਂ ਸੇਫ ਨਹੀਂ ਹੈਗੀ ਤਾਂ ਤੁਸੀਂ ਦੱਸੋ ਮੈਂ ਕਿੱਦਾਂ ਕੰਮ ਕਰਾਂ ਉਹ ਕਿਧਰ ਘੰਮ ਕਰ ਰਹੇ ਸਰ ਮੈਂ ਤਾਂ ਹੁਣ ਐਮਰਜੈਂਸੀ ਨਹੀਂ ਜਾਊਂਗੀ ਜਦ ਤੱਕ ਮੈਨੂੰ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ ਸਰ ਤੁਸੀਂ ਹੁਣ ਗਾਂ ਸਿਕਿਉਰਿਟੀ ਲਈ ਕੋਈ ਐਸਐਮਓ ਸਰ ਹਾਂਜੀ ਅਸੀਂ ਐਸਐਮਓ ਸਰ ਨੂੰ ਕਿਹਾ ਹੈ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਸਰ ਸਪੈਸ਼ਲੀ ਈਵਨਿੰਗ ਤੇ ਨਾਈਟਸ ਜਦੋਂ ਜ਼ਿਆਦਾ ਮਰੀਜ਼ ਨਹੀਂ ਹੁੰਦੇ ਸਰ ਉਦੋਂ ਲੜਾਈ ਝਗੜੇ ਦੇ ਕੇਸ ਵਾਧਾ ਆਉਂਦੇ ਨੇ ਸਰ ਇੱਕ ਬੰਦਾ ਲੜ ਕੇ ਆਉਂਦੇ ਉਹਦੇ ਨਾਲ 20 25 ਮੁੰਡੇ ਮਟੀਰ ਹੁੰਦੀ ਹੈ ਜਿਹਨੇ ਸ਼ਰਾਬ ਪੀਤੀ ਹੁੰਦੀ ਹੈ ਤੇ ਸਰ ਉਹ ਸਾਡੇ ਉੱਤੇ ਚੜਨ ਦੀ ਕੋਸ਼ਿਸ਼ ਕਰਦੇ ਨੇ ਤੇ ਨਾਈਟ ਨੂੰ ਹੋਰ ਵੀ ਕਈ ਅਜਿਹੀਆਂ ਹੁੰਦੀਆਂ ਘਟਨਾਵਾਂ ਜਿੱਥੇ ਕੋਈ ਸਟਾਫ ਦੀ ਕਮੀ ਹਾਂਜੀ ਸਰ ਸਟਾਫ ਦੀ ਕਮੀ ਵੀ ਹੈ ਸਰ ਹੁਣ ਅਸੀਂ ਅੱਜ ਡਿਊਟੀ ਤੇ ਸਿਰਫ ਦੋ ਫੀਮੇਲ ਸੀਗੀਆਂ ਇੱਕ ਮੈਂ ਤੇ ਇੱਕ ਸਟਾਫ ਨਰਸਰ ਪੋਸਟਡ ਸੀਗੇ ਤੇ ਸਰ ਵੀ ਮੁੰਡੇ ਆ ਕੇ ਸਾਡੇ ਨਾਲ ਬਦਤਮੀਜ਼ੀ ਕਰ ਰਹੇ ਦੱਸੋ ਅਸੀਂ ਕਿੱਦਾਂ ਮੈਨੇਜ ਕਰੀਏ ਪੂਰ ਕੰਪਲੇਟ ਹਾਂਜੀ ਸਰ ਅਸੀਂ ਪੁਲਿਸ ਨੂੰ ਵੀ ਫੋਨ ਕੀਤਾ ਹਨਕ 5 ਵਜੇ ਮੈਂ ਡੀਸੀ ਆਫਿਸ ਤੋਂ ਮੀਟਿੰਗ ਤੇ ਆਇਆ ਹਾਂ ਉਸ ਉਸ ਟਾਈਮ ਡਾਕਟਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਸਿਕਿਉਰਿਟੀ ਗਾਰਡ ਨੂੰ ਤੇ ਭੇਜੋ ਉਸ ਆਰਾਊਂਡ 4:30 ਵਜੇ ਦੀ ਇਹ ਵਾਰਦਾਤ ਹੈ ਤੇ ਕੋਈ ਮੈਡੀਕਲ ਲੀਗਲ ਮੈਡੀਕਲ ਲੀਗਲ ਕਟੌਮ ਪੇਸ਼ੈਂਟ ਆਇਆ ਸੀ ਸ਼ੇਖ ਹਵਾਲੇ ਚੌਂਕ ਤੋਂ ਉਹਦੇ ਨਾਲ ਕੁਝ ਸ਼ਰਾਰਤੀ ਤੱਤ ਸੀ ਜਿਨ੍ਹਾਂ ਨੇ ਇਹ ਸਾਰਾ ਹੰਗਾਮਾ ਕੀਤਾ ਕੀ ਕੀ ਕਾਰਨ ਰਿਹਾ ਲਿਖਣਾ ਮਗਰ ਹੰਗਾਮਾ ਕਰਨ ਦਾ ਜੋ ਡਾਕਟਰ ਸਾਹਿਬ ਦੇ ਮੁਤਾਬਕ ਜੋ ਉਹਨਾਂ ਨੇ ਕਿਹਾ ਵਾ ਉਹਦੇ ਮੁਤਾਬਕ ਫੀਸ ਨੂੰ ਲੈ ਕੇ ਸੀ ਉਹ ਫੀਸ ਨਹੀਂ ਜਮ੍ਹਾਂ ਕਰਾਉਣਾ ਚਾਹੁੰਦੇ ਸੀ ਡਾਕਟਰ ਸਾਹਿਬ ਅੱਗੇ ਵੀ ਲਗਾਤਾਰ ਕਿ ਮਰੀਜ਼ਾਂ ਕੰਪਲੀਟ ਆndੀਆਂ ਆ ਗੀਆਂ ਐਮਰਜੈਂਸੀ ਦੇ ਵਿੱਚ ਜਦੋਂ ਫੀਮੇਲ ਡਾਕਟਰ ਹੁੰਦੇ ਨੇ ਜਾਂ ਸਿੰਗਲ ਡਾਕਟਰ ਹੁੰਦਾ ਕੋਈ ਸਕਿਉਰਿਟੀ ਅਰੇਂਜਮੈਂਟ ਨਹੀਂ ਹੁੰਦੀ ਕੋਈ ਨਹੀਂ ਸਿਕਿਉਰਿਟੀ ਕਿ ਤਨਾਤ ਕਰ ਦਿੰਦੇ ਆ ਜੀ ਅਰੇਂਜਮੈਂਟ ਤਾਂ ਹੈ ਸਿਕਿਉਰਿਟੀ ਗਾਰਡ ਰਾਉਂਡ ਕਰਦੇ ਆ ਪਰ ਹਸਪੀਟਲ ਚ 14 ਸਿਕਿਉਰਿਟੀ ਪਰਸਨਸ ਹੈ ਤੇ ਕੋਈ ਨਹੀਂ ਰਾਉਂਡ ਦੇ ਹੁਣ ਇਨ ਡਾਕਟਰ ਸਾਹਿਬ ਉਹਨਾਂ ਨੇ ਰਿਟਨ ਦਿੱਤਾ ਵਾ ਤੇ ਇਵਨਿੰਗ ਤੋਂ ਬਾਅਦ 2 ਵਜੇ ਤੋਂ ਬਾਅਦ ਸਿਕਿਉਰਿਟੀ ਗਾਰਡ ਤੇ ਤਨਾਤ ਕਰ ਦਿੱਤੀ ਕਿਹੜੇ ਡਾਕਟਰ ਸੀਗੇ ਜਦੋਂ ਜੇ ਹੋਇਆ ਕੀ ਨਾਮ ਉਹਨਾਂ ਦਾ ਡਿਊਟੀ ਰੋਸਟਰ ਮੁਤਾਬਕ ਡਾਕਟਰ ਕਰਨ ਮਿੱਤਲ ਦੀ ਸੀਗੀ ਤੇ ਕਰ ਡਾਕਟਰ ਕਾਂਸ਼ਾ ਰਹੇ ਸੀਗੇ ਤੇ ਇਸ ਕਰਕੇ ਇਹ ਡਾਕਟਰ ਕਾਂਸ਼ਾ ਦੀ ਡਿਊਟੀ ਦੌਰਾਨ ਇਹ ਵਾਰਦਾਤ ਹੋਈ ਅਕਸਰ ਇਹ ਜਿਹੜੀ ਘਟਨਾ ਹੈ ਕਈ ਵਾਰੀ ਹੋਈ ਐਮਰਜੈਂਸੀ ਜਿਹੜੇ ਕਈ ਗਰੀਤਾਂ ਨੂੰ ਦੱਸਿਆ ਵੀ ਗਿਆ ਇਹ ਸਿਕਿਉਰਿਟੀ ਦਾ ਨਾਮ ਕਿਹਾ ਗ੍ਰੇਡ ਈਸ ਤੇ ਕਿ ਕਰੀਏ ਚਲੋ ਤੁਸੀਂ ਮੇਰੀ ਨੌਲੇਜ ਲੈ ਹੁੰਦਾ ਕਈ ਵਾਰ ਤਾਂ ਨਹੀਂ ਹੋਈ ਮੇਰੇ ਵਾਸਤੇ ਇਨਸੀਡੈਂਟ ਮੇਰੇ ਲਈ ਮੇਰੇ ਲਈ ਤਾਂ ਜਿਹੜਾ ਰਿਟਰਨ ਇਨਸੀਡੈਂਟ ਹੈ ਅੱਜ ਆਇਆ ਵਾ ਕੋਈ ਨਹੀਂ ਛੇਤੀ ਤੋਂ ਛੇਤੀ ਇਹਦਾ ਹੱਲ ਕੀਤਾ ਜਾਏ ਡਾਕਟਰ ਕਾਰਸੋ ਵੱਲੋਂ ਕਿਹਾ ਜੀ ਉਹ ਐਮਰਜੈਂਸੀ ਡਿਊਟੀ ਨਹੀਂ ਕਰਦੇ ਜੀ ਅੱਗੇ ਵੀ ਡਾਕਟਰ ਦੀ ਬਹੁਤ ਜ਼ਿਆਦਾ ਕਮੀ ਹੈ ਜੀ ਮਾਜੂਰ ਜੀ ਹਾਂਜੀ ਕੋਈ ਗੱਲ ਨਹੀਂ ਜੀ ਇਹਦੇ ਬਾਰੇ ਦੇਖਦੇ ਆਂ ਅਸੀਂ ਵਿਚਾਰ ਕਰਦੇ ਐਸ ਐਮਓ ਸਾਹਿਬ ਤੋਂ ਹੁਣੇ ਦਰਖਾਸਤ ਪਈ ਹੈ ਜੀ ਐਮਰਜੈਂਸੀ ਦੀ ਕੋਈ ਪਰਤੀ ਕੋ ਪੈਸੇ ਜਮਾ ਕਰਾਉਣ ਤੋਂ ਵੀ ਮਿਸਬੀਹ ਹੋਇਆ ਮडम ਮਤਲਬ ਉਹ ਅਸੀਂ ਜੋ ਵੀ ਹੈ ਬੰਦੀ ਕਾਰਵਾਈ ਨੂੰ ਓਕੇ ਚਿੰਗੀ ਦਾ ਪ੍ਰਕਾਸ਼ ਕਰਕੇ ਕਾਰਵਾਈ ਅਮਲ ਤੇ ਕਰਿਆ ਸਰਕਾਰੀ ਡਾਕਟਰ ਸੀ ਡਿਊਟੀ ਦੇ ਤਨਖਾਦ ਸੀਗਾ ਜੀ ਉਹਦੇ ਵਿੱਚ ਹਾਂ ਜੀ ਸਖਤ ਸਰਕਾਰੀ ਡਾਕਟਰ ਖਡ ਡਿਊਟੀ ਦੇ ਤਨਖਾਦ ਕੋਈ ਹਮਲਾ ਹੈ ਮੁਲਾਜ਼ਮ ਹੋਵੇ ਉਹ ਨੂੰ ਕੋ ਮਿਸਬੀਹ ਕਰੇ ਤੇ ਉਹ ਤੇ ਐਕਸ਼ਨ ਲੈਂਦਾ ਜੋ ਬੰਦੀ ਕਾਰਵਾਈ ਅਮਲ ਤੇ ਲੈਂਦਾ